ਹਾਂਜੀ ਬਾਬਿਓ, ਕੀ ਹਾਲ ਚਾਲ ਆ ਬਈ? ਹੋ ਠੀਕ ਠਾਕ ਸਾਰੇ? ਤੇ ਇੱਧਰਲੇ ਖੁੱਡੇ 'ਚ ਆਇਆ ਤੀ ਬਈ ਛੋਟੇ 'ਚ, ਠੀਕ ਹੈ, ਤੇ ਬੱਚਾ ਨਹੀਂ ਕੱਢਿਆ ਯਾਰ ਇਹਨਾਂ ਨੇ। ਆਹ ਦੇਖੋ ਸਾਹਮਣੇ ਮੈਂ ਚੈੱਕ ਕਰ ਲਿਆ, ਮੈਂ ਬਹੁਤ ਦਿਨ ਹੋ ਗਏ, ਹੁਣ ਤਾਂ ਕੱਢ ਲਿਆ ਹੋਣਾ। ਬੱਚਾ ਬਣਿਆ ਪਿਆ ਅੰਦਰ, ਪਰ ਪਤੰਦਰ ਨਿਕਲਿਆ ਨਹੀਂ ਹੈਗਾ। ਮਤਲਬ ਵੀ ਉਹ ਟੁੱਟਿਆ ਹੀ ਪਿਆ ਤੀ। ਮੈਂ ਕਿਹਾ ਬੱਚਾ ਨਿਕਲਣ ਵਾਲਾ। ਮੈਂ ਕੰਨ ਲਵੇ ਲਾ ਕੇ ਦੇਖਿਆ, ਮੈਂ ਖੜਕਦਾ ਖੁੜਕਦਾ ਹੈ ਨਹੀਂ। ਫਿਰ ਮੈਂ ਤੋੜਿਆ ਆਹ, ਠੀਕ ਹੈ, ਆਹ ਪਿਆ ਛਿਲਕ ਜਿਹਾ, ਮੈਂ ਤੋੜ ਕੇ ਦੇਣਾ। ਬੱਚਾ ਹੀ ਮਰਿਆ ਪਿਆ ਵੀ ਇਹਦੇ ਵਿੱਚ, ਦੇਖਿਓ ਲੈ, ਬੱਚਾ ਹੀ ਮਰਿਆ ਪਿਆ ਜਮੀ। ਇਹ ਕੰਮ ਯਾਰ ਦੂਸਰੀ ਵਾਰ ਵੀ ਨਹੀਂ ਆਂਡੇ ਬੱਚੇ ਲੈ ਗਏ ਯਾਰ। ਠੀਕ ਆ, ਦੇਖਿਓ ਲੈ। ਚਲੋ ਕੋਈ ਨਾ ਬਾਬੇ, ਹੁਣ ਤਾਂ ਦੱਬ ਦਿੰਦੇ ਹੈਗੇ ਆਪਾਂ। ਸੱਚ ਚਾਹ ਪੀ ਜਾਂਦਾ ਸੀ ਮੈਂ ਉਰੀ, ਇੱਥੇ ਦੱਬ ਦਿੰਦੇ ਆ। ਹੋਰ ਕੀ, ਬਸ ਇਹਨੂੰ ਜੋੜੀ ਨੂੰ ਚੁਕਾਉਣਾ ਯਾਰ, ਇਹ ਹੈ ਨਹੀਂ ਕੰਮ ਦੀ ਬਸ। ਠੀਕ ਆ, ਦੇਖ ਲਏ ਇਹਦੇ ਰੰਗ ਢੰਗ, ਬੱਚੇ ਬੁੱਚੇ ਕੱਢੇ ਹੀ ਨਹੀਂ ਹੈਗੇ ਪਤੰਦਰ ਦੀ ਨੇ, ਪਤਾ ਨਹੀਂ ਕੀ ਚੱਕਰ ਆ ਇੱਧਰ ਨਹੀਂ ਹਨਾ। ਇੱਧਰ ਚਿੱਟੀਆਂ ਵਾਲੀ ਨੂੰ ਵੀ, ਚਿੱਟੀਆਂ ਦਾ ਮਤਲਬ ਕਾਲਾ ਚੀਨੇ ਨਾਲ ਜੋੜੀ ਛੱਡੀ ਸੀ ਇੱਧਰ ਵੀ ਆਪਣੇ ਪਹਿਲਾਂ, ਉਹਨਾਂ ਨੇ ਬੱਚੇ ਕੱਢ ਲਏ ਸੀਗੇ ਹਨਾ। ਤੇ ਤੁਹਾਨੂੰ ਪਤਾ ਤਾਂ ਹੈਗਾ ਇੱਧਰ ਕਿੰਨੇ ਬੱਚੇ ਕਢਵਾਏ ਨੇ ਆਪਾਂ ਪਹਿਲਾਂ ਵੀ ਹਨਾ। ਇਹਨਾਂ ਨੂੰ ਪਤੰਦਰਾਂ ਨੂੰ ਪਤਾ ਨਹੀਂ ਕੀ ਹੋ ਗਿਆ। ਚਲੋ ਅਬ ਕੋਈ ਨਾ, ਛੱਡ ਦਾਂਗੇ। ਹੁਣ ਇਹਨਾਂ ਨੂੰ ਕਰਦਾ ਮੈਂ, ਰਵੀ ਨੂੰ ਕਰਦਾ ਫੋਨ ਵੀ ਇਹਨੂੰ ਚੁਕਾ ਯਾਰ ਜੋੜੀ, ਨੂੰ ਦੁਖੀ ਕਰ ਰੱਖਿਆ। ਤੇ ਇੱਧਰਲੇ ਖੁੱਡੇ 'ਚ ਆ ਗਏ ਤੇ ਕੁਰਸੀਆਂ ਕਰਸੀਆਂ ਸਤਰਾਂ ਤਾਂ ਪਈਆਂ ਨੇ ਕਿਉਂਕਿ ਬੱਚਾ ਅੱਜ ਕੱਢਦਾ ਹੈ ਹਨਾ, ਕਾਲਾ ਚੀਨਾ ਵੀ ਨਾਲੇ ਤੇ ਆਂਡਾ ਰੱਖ ਲਿਆ। ਸੱਚ ਹਾਂ ਬਈ, ਕੱਲ੍ਹ ਵਾਲੀ ਕਲਿੱਪ ਮੈਂ ਹੁਣੀ ਐਡ ਕਰ ਦਿੰਦਾ ਇਹਦੇ ਵਿੱਚ। ਅਬ ਕਲਿੱਪ ਜਿਵੇਂ ਤੁਹਾਨੇ ਦੇਖੀ ਹੈ ਰਾਤ ਨੂੰ, ਠੀਕ ਹੈ, ਉਹ ਹਿਸਾਬ ਨਾਲ ਆਪਣੇ ਕਾਲਾ ਚੀਨਾ ਚੁਕਾਤਾ ਵੀ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਦੋ ਕੁ ਦਿਨਾਂ ਤੱਕ ਚੁਕਾ ਦਾਂਗੇ, ਠੀਕ ਹੈ। ਤੇ ਚਿੱਟੀਆਂ ਵਾਲੀ ਨੇ ਅੰਡਾ ਰੱਖਿਆ ਪਿਆ, ਪਰ ਪਤਾ ਹੀ ਨਹੀਂ ਕਿਵੇਂ ਰੱਖ ਲਿਆ ਪਤੰਦਰ ਦੀ ਨੇ, ਉਹ ਰੱਖਿਆ ਪਿਆ। ਹੁਣ ਦੂਸਰਾ ਅੰਡਾ ਨਹੀਂ ਪਤਾ ਦਊ, ਪਤਾ ਨਾ ਸੇਵਾ ਦਊਗੀ ਜਾਂ ਐਂ ਕਰਾਂਗੇ ਬਈ ਉਹ ਗੋਲੇ ਆਏ ਪਏ ਨੇ ਆਪਣੇ, ਉਹਨਾਂ ਨੀਚੇ ਬਦਲ ਦਾਂਗੇ ਅੰਡੇ। ਬਦਲਣਾ ਕਾਹਨੂੰ ਵੀ, ਮਤਲਬ ਉਹਨਾਂ ਦੇ ਆਂਡੇ ਵੀ ਨਹੀਂ ਚੱਕਦੇ, ਆਪਣਾ ਆਪਣੇ ਵਾਲੇ ਰੱਖ ਦਾਂਗੇ, ਚਾਰ ਆਂਡੇ ਹੋ ਜਾਣਗੇ। ਚਾਰ ਆਂਡੇ ਰੱਖ ਲਏ, ਵਧੀਆ ਸੇਵਾ ਕਰ ਲਈ ਨੂੰ, ਬਸ ਠੀਕ ਹੈ। ਜੇ ਨਹੀਂ ਰੱਖੇ ਫਿਰ ਦੇਖਦੇ ਹਾਂ ਕੀ ਬਣਦਾ। ਤੇ ਸਾਹਮਣੇ ਬੈਠੀ ਕਬੂਤਰੀ, ਉਹ ਵੀ ਦੇਖਦੇ ਆ ਬੱਚੇ ਇਹ ਕੱਢਦੀ ਆ ਹਨਾ। ਬੱਚੇ ਤਾਂ ਬਣ ਗਏ, ਮੈਂ ਦੇਖ ਲਏ ਲਾਈਟਾਂ ਲੂਟਾਂ ਲਾ ਕੇ ਹਨਾ। ਤੇ ਬਾਕੀ ਠੀਕ ਹੈ, ਆ ਬੱਚਾ ਕੱਢ ਦਿੰਦੇ ਆਪਾਂ ਛਤਰੀ ਦੇ ਜੀ। ਬਾਬੇ ਕਾਲਾ ਚੀਨਾ ਬੱਚਾ ਤਾਂ ਚੱਕ ਲਿਆਂਦਾ ਆਪਾਂ ਨੇ, ਠੀਕ ਆ। ਇਹਨੂੰ ਬਿਠਾ ਦਿੰਦੇ ਆ ਧੁੱਪੇ, ਬਾਈ ਉਹ ਚੋਬਰਾ ਉਹ ਬੈਠਾ ਰਹਿ, ਠੀਕ ਆ, ਅੱਧਾ ਘੰਟਾ ਵੀਹ ਮਿੰਟ ਜਿੰਨਾ ਮਰਜ਼ੀ। ਫਿਰ ਬੱਚਾ ਦੇਖੋ ਬਾਬੇ ਤੁਸੀਂ, ਬਾਕੀ ਗੱਲਾਂ ਦੀਆਂ ਗੱਲਾਂ।
ਠੀਕ ਹੈ, ਘੈਂਟ ਬੱਚਾ ਕੱਢਿਆ, ਮਤਲਬ ਕਾਲਾ ਚੀਨਾ ਪਾਲਦਾ ਵਧੀਆ ਹਨ, ਸੋਹਣੇ ਬਹੁਤ ਪਾਲਦਾ ਬੱਚੇ, ਤਾਂ ਹੀ ਕਰਕੇ ਮੁੰਡੇ ਲੈ ਕੇ ਗਏ ਨੇ ਬੱਚੇ ਕਢਾਉਣ। ਮੈਂ ਚੱਲ ਕੋਈ ਨਾ ਬਈ ਹਨਾ, ਆਪਾਂ ਤਾਂ ਇੱਕੋ ਹੀ ਕਢਾ ਸਕੇ ਹਾਂ, ਬਹੁਤ ਆਪਾਂ ਨੂੰ ਤਾਂ ਇੰਨਾ ਕੁ। ਤੇ ਬਾਕੀ ਅੱਜ ਦੇਖਦੇ ਆਂ ਵੀ ਉਹ ਪੱਠਾ ਪੱਟਦੇ ਆ, ਇਹਨਾਂ ਨੂੰ ਵੀ ਪੱਟ ਦਿੰਦੇ ਅੱਜ ਸ਼ਾਇਦ ਹਨਾ। ਬਾਕੀ ਉਹ ਪੱਟਣ ਵਾਲੇ ਤਾਂ ਹੈ ਨਹੀਂ ਗੇ ਇਹ ਹਾਲੇ, ਬਾਕੀ ਦੇਖਦੇ ਆਂ ਬਈ ਕੀ ਕਰਦੇ ਆ ਹਨਾ। ਦਾਣੇ ਪਾ ਦਿੰਦੇ ਆ ਜਿਹੜੀ ਗੱਲ ਆ ਬਾਬੇ, ਦਾਣੇ ਲਿਆਂਦੇ ਗਲਾਸ ਦੇ ਵਿੱਚ ਆਪਣੇ ਭਾਂਡੇ ਦੇ, ਠੀਕ ਆ, ਪਾਈਏ ਬਈ। ਲਓ ਜੀ ਬਾਬਿਓ, ਠੀਕ ਆ, ਦਾਣੇ ਪਾਤੇ। ਉਹ ਤੇਰੀ ਆ ਬਾਜੀ, ਚਲ ਐਂ ਖਾਣਾ ਲੈਂਦੇ ਬਹੁਤ ਖਾ ਲਓ, ਆਇਆ ਕਬੂਤਰ ਖਾ ਲਾ। ਓਕੇ ਵੀ ਇਹਨਾਂ ਦੇ ਦਾਣੇ ਪਾਣੀ ਤੇ ਹਾਂ ਸਰੋਂ ਸਰੋਂ ਲਿਆਉਣਾ ਕੋਈ ਨਾ ਹਨਾ। ਤੇ ਫੋਨ ਦੇ ਵਿੱਚ ਪੈਕ ਵੀ ਖਤਮ ਹੋਣ ਵਾਲਾ, ਚਲੋ ਕੋਈ ਨਾ, ਤੋਂ ਬਾਅਦ ਦੀਆਂ ਗੱਲਾਂ ਕਰਦੇ ਆ ਸ਼ੇਅਰ। ਅਬੇ ਬਈ ਆਪਾਂ ਨੇ ਲਾ ਕੇ ਫੋਨ ਪੁੱਛ ਲਿਆ ਵੀ ਰਵੀ ਨੂੰ, ਠੀਕ ਆ, ਜੋੜੀ ਬਾਰੇ। ਤੇ ਕੋਈ ਕਬੂਤਰ ਲਿਆਉਣਾ ਸ਼ਾਹ ਅੱਖਾਂ ਕੋਈ ਹਨਾ, ਚਿੱਟੀਆਂ ਅੱਖਾਂ ਦਾ ਜਿਹੜਾ ਚਿੱਟੀਆਂ ਵਾਲੇ ਨਾਲ ਲਾ ਦਈਏ। ਵਿਹਲੀ ਆ ਹੁਣ ਆਪਣੀ ਚਿੱਟੀਆਂ ਵਾਲੀ, ਚਿੱਟੀਆਂ ਵਾਲੀ ਆਪਣੀ ਹੋ ਗਈ ਵਿਹਲੀ, ਇਹਦੇ ਆਂਡੇ ਬਦਲ ਦਾਂਗੇ ਵੀ ਗੋਲਿਆਂ ਥੱਲੇ, ਠੀਕ ਹੈ। ਤੇ ਬਾਕੀ ਕਰਦੇ ਆ ਤੁਹਾਨੂੰ ਦੁਪਹਿਰੇ ਤਿੰਨ ਕੁ ਵਜੇ ਵੀ ਉਦੋਂ ਤੱਕ ਵਿਹਲਾ ਹੋ ਜਾਂਗੇ ਰਵੀ ਤੇ ਮੈਂ, ਠੀਕ ਹੈ। ਫਿਰ ਲਿਆਉਣਾ ਚੱਕ ਕੇ ਜਾਨਵਰ ਉੱਧਰ ਹੋਣੀ, ਠੀਕ ਹੈ। ਉਹ ਦੇਖੋ ਕਾਲੀ ਮਿੱਟੀ ਖਾਂਦੀ ਕਬੂਤਰੀ, ਦੇਖੋ ਕਿਉਂ ਖਾਂਦੀ ਹੈ ਨਾ। ਕੋਈ ਨਾ ਬਾਬੇ, ਉਹਨਾਂ ਨੂੰ ਪਲੇਟ ਪਾਉਣਾ ਯਾਰ, ਪਿੱਲੀਆਂ ਆਟਾਂ ਇੱਕ ਤਾਂ ਪਿੱਲੀਆਂ ਆਟਾਂ ਵੀ ਮਸਾਂ ਹੀ ਮਿਲਦੀਆਂ। ਉਹ ਦੇਖੀ ਲੈ ਨੀਚੇ ਉਤਰ ਗਿਆ, ਚੱਲ ਉੱਤੀ ਨੀਚੇ ਗਣੇ ਲਾਇਆ ਤੇਰੇ ਛੱਤਰ ਫਿਰਨਗੇ ਮੈਥੋਂ, ਚੱਲ ਉਧਰ ਚੱਪ ਪਾਈ ਚੱਲ। ਤੇ ਆਪਣੇ ਦੋ ਤਿੰਨ ਦਿਨ ਪਿਛਲੇ ਹਨਾ ਇਹਨਾਂ ਦੇ ਵਿੱਚ ਵਲੌਗ ਤਾਂ ਹੀ ਨਹੀਂ ਆਇਆ ਕਿਉਂਕਿ ਕੁਛ ਮੀਂਹ ਆਈ ਗਿਆ ਨਾ ਬਈ, ਤੇ ਕੁਛ ਟਾਈਮ ਨਹੀਂ ਲੱਗਿਆ ਆਪਾਂ ਨੂੰ, ਤੇ ਬਾਕੀ ਕੋਈ ਕੰਟੈਂਟ ਵੀ ਨਹੀਂ ਸੀਗਾ ਆਪਣੇ ਲਈ ਵੀ, ਠੀਕ ਹੈ। ਤਾਂ ਕਰਕੇ ਹੋ ਗਿਆ ਆਪਣਾ ਕੰਮ ਇਹ। ਆ ਡੱਕੇ ਲੈ ਜਾਈ ਜਾਂਦਾ ਬਾਬਿਓ। ਤੇ ਬੱਚੇ ਦੇਖ ਲਓ, ਚਲੋ ਉਹ ਦੇਖੋ ਸਾਹਮਣੇ ਮਾਰੀਏ ਜੂੰ ਕਨੈਕਸ ਅੱਠ ਐਂਡ ਬਾਰਾਂ ਘੈਂਟ ਨੇ ਬਾਬੇ ਬੱਚੇ ਇਹਨਾਂ ਦੇ, ਦੇਖਾਂਗੇ ਨਾ। ਉਮੀਦ ਹੈ ਵੀ ਰੱਤੇ ਦੇ ਜਾਨਵਰ ਰੇਕ ਉੱਡਦਾ, ਕੋਈ ਮਰਜ਼ੀ ਨਾਲ ਲਾ ਦੇ ਹਨਾ ਬਈ, ਜਾਨਵਰ ਇਹਦਾ ਉੱਡਣ ਹੀ ਉੱਡਣਾ। ਬਾਕੀ ਦੇਖਦੇ ਹਾਂ ਹਨਾ। ਆ ਗਈ ਗੰਦ ਪਾਉਣੀ ਜੀ ਟਟੀਰੀ ਜੇ, ਗਰਮੀਆਂ 'ਚ ਬਹੁਤ ਦੁਖੀ ਕਰਦੀ ਦੀ ਕਬੂਤਰਾਂ ਨੂੰ। ਤੇ ਦਾਣੇ ਪਾਤੇ ਆਪਾਂ ਨੇ, ਤੇ ਜੋੜੀ ਲਿਆਉਣਾ ਬਸ ਅੱਜ। ਉਹ ਜੋੜੀ ਜਾਂ ਤਾਂ ਜੋੜੀ ਲਿਆਵਾਂਗੇ ਸਿੱਧੀ ਚੱਕ ਕੇ, ਜਾਂ ਕੋਈ ਕਬੂਤਰ ਲਿਆਵਾਂਗੇ, ਉਹ ਜੋੜੀ ਨੂੰ ਟਪਾਵਾਂਗੇ ਅੱਜ, ਤੁਹਾਨੂੰ ਦਿਖਾਵਾਂਗੇ ਹਨਾ ਨਾਲੇ ਉਹਦੀ। ਤੇ ਬਾਕੀ ਚਾਹ ਚੂਹ ਪੀ ਕੇ ਰੈਡੀ ਹੋ ਕੇ ਬਹਿ ਗਏ।
ਕਰਦੇ ਆ ਬਾਬੇ ਸ਼ੇਅਰ। ਤੇ ਬੱਚਾ ਬੈਠਾ ਬਈ ਨੀਚੇ ਉਤਰ ਹੀ ਜਾਂਦਾ, ਇਹਦਾ ਵੀ ਕਰਦਾ ਹੀਲਾ। ਵੀ ਆਪਾਂ ਬੱਚੇ ਨੂੰ ਐਂ ਕਰਦੇ ਆ, ਉਹ ਉਤਲੀ ਛੱਤ ਲਈ ਛੱਡ ਕੇ ਆਉਣਾ ਇਹਨੂੰ, ਕਿਉਂਕਿ ਇੱਧਰ ਮੈਂ ਹੁਣ ਕੰਮ ਕਰੂੰਗਾ ਨਾ ਕੁਝ ਥੋੜਾ ਮੋਟਾ ਘਰ ਦਾ, ਤਾਂ ਕਰਕੇ ਬਈ ਨੀਚੇ ਨਾ ਉਤਰ ਜੇ ਹਨਾ। ਇਹ ਐਂ ਔਖਾ ਗਾ, ਜਲਬਾ ਪਿਆ ਦੇਖੋ। ਚਲੋ ਤੁਸੀਂ ਵੀ ਕਹੋਗੇ ਕੀ ਦਿਖਾਈ ਜਾਂਦਾ ਸਵੇਰੀ ਸਵੇਰੀ। ਇਹਨੂੰ ਸੱਟ ਯਾਰ ਉੱਤਰ ਇਹਦਾ ਗੰਦ ਮੰਦ। ਠੀਕ ਆ ਬਾਬੇ, ਉਤਲੀ ਛਤਰੀ ਤੇ ਬਿਠਾਤਾ, ਨੀਚੋਂ ਕੋਈ ਡਰ ਨਹੀਂ। ਤੇ ਹੁਣ ਇਹ ਜਮੀ ਨਹੀਂ ਆ ਸਕਦਾ, ਕਿਉਂਕਿ ਇੱਥੋਂ ਤਾਂ ਜਾ ਕੇ ਨੀਚੇ ਉਤਰ ਸਕਦਾ ਸੀ। ਹੁਣ ਮਾੜਾ ਜਿਹਾ ਕੰਮ ਆ ਕਰਦਾ, ਫਿਰ ਕਰਦਾ ਵੀ ਸ਼ੇਅਰ। ਬਾਬੇ ਆ ਚਿੱਟੀਆਂ ਵਾਲਾ ਪੱਠਾ ਪੱਟਤਾ ਆਪਾਂ ਨੇ। ਉਹ ਯਾਰ ਲੋਕ ਲੱਗ ਰਿਹਾ। ਠੀਕ ਆ ਬਈ, ਫੰਗ ਫੁੰਗ ਉਹ ਤੇਰੀ ਭੈਣ। ਬਾਬੇ ਆ ਪੱਠਾ ਦੀ ਬਈ ਚੁਣਵੇਂ ਚੁਣਵੇਂ ਫੰਗ ਪੱਟੇ ਨੇ, ਦੇਖੋ ਆ ਕਲੀਆਂ ਸਾਰੀਆਂ ਪੱਟਤੀਆਂ ਤੇ ਬਗਲਾਂ ਦੇ ਇਹਨਾਂ ਦੇ ਪਈਆਂ ਸੀਗੀਆਂ, ਅੱਧੀਆਂ ਇੱਕ ਸਾਈਡ ਤੋਂ ਪੱਟਤੀਆਂ ਬਗਲਾਂ ਜਿਹੜੀਆਂ ਖਰਾਬ ਜਿਹੀਆਂ ਹੋਈਆਂ ਸੀ, ਬਾਕੀ ਸਾਰੇ ਫੰਗ ਠੀਕ ਨੇ। ਅੱਧੀ ਪੂੰਛ ਪੱਟਤੀ ਜਿਹੜੇ ਪੁਰਾਣੇ ਸੀ ਖੰਭ, ਠੀਕ ਆ। ਬਾਕੀ ਕੋਈ ਨਾ ਆ ਜਾਣਗੇ ਛੇਤੀ। ਆਹ ਪੱਠਾ ਆਪਣਾ ਚਿੱਟੀਆਂ ਵਾਲਾ ਇਸ ਵਧੀਆ ਨਾ, ਹੁਣ ਪੱਟ ਕੇ ਅੱਗੇ ਅੱਗੇ ਆ ਜਾਣਗੇ ਫਰ, ਫਿਰ ਵਧੀਆ ਉੱਡ ਜੂਗਾ। ਇਹਨੂੰ ਇੱਧਰ ਹੀ ਛੱਡਦੇ ਖੁੱਡੇ 'ਚ, ਆਪੇ ਇੱਕ ਦੋ ਦਿਨਾਂ ਤੱਕ ਸੈੱਟ ਹੋ ਜਾਣਗੇ, ਕਿਧਰੇ ਨਹੀਂ ਲੜਦੇ ਹਨਾ। ਤੇ ਬਾਕੀ ਦੂਸਰੀ ਜੋੜੀ ਉਹਨੂੰ ਚੁਕਾਉਣੇ ਅੱਜ ਆਥਣ ਤੱਕ, ਫਿਰ ਕਰਾਵਾਂਗੇ ਸ਼ੇਅਰ ਬਾਬਿਓ। ਨਹੀਂ ਉਹ ਵੀ ਨਾ ਦੇਖੀਏ ਯਾਰ, ਆ ਮੋਜੇ ਜੇ ਇਹ ਛੋਟੇ ਨੇ, ਜਿਹੜੀ ਗੱਲ ਹਾਲੇ ਪੱਟਣ ਵਾਲੇ ਹੈ ਨਹੀਂ। ਚਲ ਕੋਈ ਨਾ, ਠਹਿਰ ਕੇ ਪੱਟ ਲਾਂਗੇ। ਬਹੁਤ ਆ। ਠੀਕ ਆ ਬਾਬੇ, ਤੇ ਜੋੜੀ ਬਸ ਚੁਕਾਉਣੇ ਹੈਗੇ ਤਿੰਨ ਕੁ ਵਜੇ, ਉਦੋਂ ਛੱਡ ਆਵਾਂਗੇ ਜੋੜੀ, ਤੇ ਨਾਲੇ ਕੋਈ ਚਿੱਟੀਆਂ ਵਾਲੇ ਵਾਸਤੇ ਕਬੂਤਰ ਲਿਆਵਾਂਗੇ ਜਾਂ ਜੋੜੀ ਜੂੜੀ ਲਿਆਵਾਂਗੇ। ਕਿੱਧਰ ਬਾਗੀ ਆ ਫਿਰਦੇ ਨੇ, ਇਹਨਾਂ ਬੱਚੇ ਨਹੀਂ ਲੈਣ ਲੈ ਲੈਤੇ ਇਹਨਾਂ ਨੇ ਦਿੱਤੇ ਸੱਚ ਕਢਵਾ ਕੇ। ਬਾਬੇ ਆਹ ਤਿੰਨ ਜਾਨਵਰ ਵੀ ਜਾਲ ਚ ਪਾਤੇ ਤੇ ਇੱਕ ਜੋੜੀ ਆ, ਇੱਕ ਆਪਣਾ ਚਿੱਟੀਆਂ ਵਾਲਾ ਜਿਹੜਾ ਪੱਟਿਆ ਹੋਣਾ ਹਨਾ। ਮੈਂ ਧੁੱਪ ਧੱਪ ਲੱਗ ਜੂ ਫੰਗਾਂ ਨੂੰ, ਕਈ ਵਾਰ ਦੁਖਣ ਲੱਗ ਜਾਂਦੇ ਨੇ ਹਨਾ, ਤੁਹਾਨੂੰ ਪਤਾ। ਤੇ ਦਵਾਈ ਕੋਈ ਨਾ, ਜੇ ਦਰਦ ਹੋਇਆ ਸੁੰਗੜ ਕੇ ਬੈਠਿਆ ਲਿਆਵਾਂਗੇ, ਗੋਲੀ ਗਾਲੀ ਦੇ ਦਾਂਗੇ ਦਰਦ ਦੀ। ਅਰਸ਼ ਵੀ ਪਹੁੰਚਿਆ ਹੋਇਆ ਇੱਧਰ ਹੀ। ਚਲੋ ਬਾਬੂ ਕਰਦੇ ਸ਼ੇਅਰ ਬਾਬੂ, ਤੇ ਇਹਨਾਂ ਨੂੰ ਉਰੀ ਛੱਡਦੇ ਆ ਜਾਲ ਦੇ ਵਿੱਚ। ਚੱਲ ਬਈ ਓਏ। ਲਓ ਜੀ ਬਾਬੇ, ਹੁਣ ਚੱਲਦੇ ਆਂ ਬਈ ਜੋੜੀ ਛੱਡਣ, ਠੀਕ ਆ। ਉਧਰੋਂ ਕੋਈ ਲਿਆਉਣਾ ਜਾ ਕੇ ਕਬੂਤਰ ਕੋਈ ਵਧੀਆ ਜਿਹਾ ਚੰਗਾ ਜਿਹਾ। ਓਏ ਆ ਲੱਗ ਗਈ ਯਾਰ ਇਹਦੇ ਨਾਲ ਲਾਉਣ ਯਾਰ ਜੋੜੀ ਭੈਣ ਦੀ। ਆ ਲੱਗ ਗਈ ਬਈ ਆਹ ਚਿੜੀ ਆਪਣੇ ਨਾਲ, ਉਹਦੇ ਨਾਲ ਲਾਉਣ, ਠੀਕ ਆ, ਉਹ ਵੱਡੇ ਨਾਲ, ਠੀਕ ਆ। ਦੇਖਦੇ ਆ ਪੱਠੇ ਜਾਂ ਪੱਠੀਆਂ ਅੱਡ ਕਰਨੀਆਂ ਪੈਣਗੀਆਂ ਮੈਨੂੰ ਹਨਾ। ਇੱਧਰ ਤਾਂ ਪੱਠੀਆਂ ਹੀ ਰਹਿਣਗੀਆਂ, ਉੱਧਰ ਜਾਣਗੇ ਪੱਠੇ, ਮਤਲਬ ਵੀ ਉਹ ਉਹ ਪੱਠਾ ਵਗ ਜੂ, ਆਹ ਪੱਠਾ ਵਗ ਜੂ। ਬਾਬੇ ਬਈ ਆਹ ਸ਼ਾਹ ਕਬੂਤਰ ਆ, ਠੀਕ ਆ, ਵੱਡਾ, ਇਹ ਲੈ ਕੇ ਚੱਲਦੇ ਆ ਅੱਜ ਜੋੜੀ ਵਾਸਤੇ, ਠੀਕ ਆ।
ਉੱਤੇ ਰੱਖੀ ਹੋਣਾ ਯਾਰ।
ਤੜਕੇ ਦੀ
ਹਾਂ, ਇੱਥੇ ਜੀ ਸ਼ਾਹ ਅੱਖਾਂ, ਠੀਕ ਆ। ਇਹ ਕਬੂਤਰ ਆ।
ਆ ਜੋੜੀ ਦਿੱਤੀ।
ਇੱਧਰ ਕੌਣ ਬੈਠਾ ਆਪਣਾ? ਰਵੀ ਡਾਊਨ, ਰਵੀ ਡਾਊਨ ਕਬੂਤਰ ਵਾ ਸਾਡੇ ਪਿੰਡ ਦਾ। ਸੈੱਟ ਆ ਬਈ। ਕਾਹ ਬੱਚਾ ਗਾ ਬਈ ਇਹ ਇਹ ਇਹਦੇ ਵਾਸਤੇ ਫੜਿਆ ਸੀ, ਇਹਨੇ ਦੇ ਦਿੰਦੇ ਚਿੜੀ ਮਾਰੀ ਕਰੀ ਤੇ ਇਹਨਾਂ ਅੱਖਾਂ ਜੀਆਂ ਬਾਹਲੀਆਂ ਆ ਰਹੀਆਂ ਨੇਗੀਆਂ ਨਾ, ਕੋਈ ਨਾ ਸੈੱਟ ਕਰ ਲੂਗਾ ਅਨੁਰਾਗ ਆਪ ਹੀ।
ਓਏ ਬਾਬੇ,
ਇਹ ਹੈਗਾ ਮਸ਼ਹੂਰ ਹੈ, ਡਾਕਟਰ ਹੈ। ਤੇ
ਇਹਦੀ ਇਹਦੀਆਂ ਰੱਬ ਦੀਆਂ ਅੱਖਾਂ ਜਿਹੀਆਂ ਮੀਚੀਆਂ ਹੋਈਆਂ ਨੇ।
ਹੂੰ ਆਹ ਬੱਚਾ ਇਹਦਾ ਗਾ, ਠੀਕ ਆ।
ਫੜ ਓਏ।
ਇਹਦੇ ਨਾਲ ਹੱਥ ਲਾਈ ਜਾਇਓ ਵਾਰੀ ਵਾਰੀ, ਕਦੇ ਬਿਮਾਰੀ ਲੱਗ ਜੀ।
ਉਹ।
ਆਵੇ ਬਈ, ਆਹ ਆਹ ਸ਼ਾਹ ਕਬੂਤਰ ਆ, ਠੀਕ ਆ। ਅੱਜ ਲਿਆਂਦਾ ਇਹ ਤੇ ਉਹ ਜੋੜੀ ਛੱਡਿਆ ਆਪਾਂ ਬਈ, ਜਿਹੜੀ ਆਪਾਂ ਬੱਚੇ ਕਢਾਉਣ ਵਾਸਤੇ ਲਿਆਂਦੀ ਸੀ ਪਰਲੇ ਖੁੱਡੇ ਦੇ ਵਿੱਚ। ਓ ਯਾਰ ਆ ਯਾਰ ਇਹਨਾਂ ਦਾ ਕੰਮ ਜਿਹਾ ਚੱਲੀ ਜਾਂਦਾ ਇਹਨਾਂ ਨੂੰ। ਇਹ ਇਹ ਉੱਧਰ ਹੀ ਛੱਡਣ ਦੇ ਲਾਇਕ ਆ, ਇਹ ਇੱਧਰ ਵਾਲਾ ਹੈ ਨਹੀਂ ਇਹ ਭੈਣ ਦੀ। ਲਓ ਜੀ ਬਾਬੇ, ਲੱਗ ਗਿਆ ਸ਼ਾਹ ਖਬੜਕਣ ਆਉਣ ਸਾਰ ਹੈ। ਦੇਖੋ ਐਂ ਫਿਰਦਾ ਝੋਟੇ ਵਰਗਾ। ਲੈ ਮੁੰਡਿਆ, ਅੱਜ ਤਾਂ ਉਰੀ ਰਹਿਣਾ, ਬੱਚੇ ਕਢਵਾ ਕੇ ਦੇ ਦੇ ਕੇਰਾ ਹੈ ਸਾਨੂੰ, ਠੀਕ ਹੈ। ਆ ਦੇਖੋ, ਪਹਿਲਾਂ ਪਹਿਲਾਂ ਤਾਂ ਲੱਗਿਆ ਸੀ ਗੁੜਕਣ, ਹੁਣ ਉੱਪਰ ਉੱਪਰ ਆ ਜਾ ਮੰਨਣ ਲੱਗ ਗਿਆ ਵੀ ਆ ਕਿੱਥੇ ਆ ਗਿਆ ਮੈਂ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਪੱਠੇ ਐਂਡ ਪੱਠੀਆਂ, ਉਹ ਪੱਠੇ ਪੱਠੇ ਅੱਡ ਖੜ ਜੋ। ਇੱਕ ਤਾਂ ਆਪਾਂ ਆਹ ਪੱਠੀ ਨੂੰ ਲੈ ਚੱਲਦੇ ਹਾਂ ਆਪਣੇ ਇਸ ਪੁਰਾਣੀ ਨੂੰ ਹੀ। ਇੱਕ ਇਹ ਪੱਠਾ ਹੋ ਗਿਆ ਤੇ ਦੂਸਰਾ ਪੱਠਾ ਹੋ ਗਿਆ ਬਾਬੇ ਉਹ ਆਹ ਮੋਜਾ, ਠੀਕ ਆ। ਇੱਕ ਆਹ ਪੱਠਾ ਹੋ ਗਿਆ ਬਾਈ। ਇਹਨਾਂ ਨੂੰ ਆਪਾਂ ਉੱਧਰਲੇ ਖੁੱਡੇ ਛੱਡਦੇ ਹਾਂ, ਉੱਧਰ ਇਹਨਾਂ ਦਾ ਦਾਣਾ ਪਾਣੀ ਅੱਜ ਤੋਂ, ਠੀਕ ਹੈ। ਦੇਖ ਲੈ ਇਹਨਾਂ ਦਾ ਰੰਗ ਢੰਗ ਹੈ ਨਹੀਂ ਇੱਧਰ ਉੱਧਰ ਜਾਣ ਵਾਲੇ, ਠੀਕ ਆ ਬਾਈ। ਲਓ ਜੀ, ਇਹਨੂੰ ਵੀ ਛੱਡ ਦਈਏ। ਵੈਸੇ ਊਂ ਇਹ ਪੱਟਿਆ ਹੋਇਆ ਤੇ ਬਾਕੀ ਖੁੱਡਾ ਖਾਡਾ ਕੋਈ ਨਹੀਂ, ਸਾਫ਼ ਕਰ ਦਾਂਗੇ। ਪੱਟਿਆ ਹੋਇਆ ਕਬੂਤਰ ਆ ਨਾ, ਉੱਧਰਲੇ ਖੁੱਡੇ 'ਚ ਉੱਡੂਗਾ ਫਰ ਫੁਰ, ਕਈ ਵਾਰ ਕਾਣੇ ਆ ਜਾਂਦੇ ਨੇ ਐਂ ਪੱਟੇ ਨੂੰ ਕਬੂਤਰ ਨੂੰ, ਫਰ ਖਰਾਬ ਹੋ ਜਾਂਦੇ ਨੇ, ਸਮਝ ਸਕਦੇ ਹੋ। ਤੇ ਹੋਰ ਕੋਈ ਉੱਧਰ ਜਾਣਾ ਚਾਹੁੰਦਾ ਤੁਹਾਡੇ ਚੋਂ? ਜੇ ਕਿਤੇ ਬਾਹਲੀ ਅੱਗ ਆ ਦੱਸ ਦਿਓ, ਮੈਂ ਤਾਂ ਮਿੰਟ ਮਾਰੂੰਗਾ ਉੱਧਰ ਛੱਡਣ ਨੂੰ, ਠੀਕ ਆ ਬਾਈ। ਤੇ ਬਸ ਜਦੋਂ ਗੋਲੇ ਆਂਡੇ ਨੇ, ਗੋਲਿਆਂ ਨੇ ਆਂਡੇ ਰੱਖ ਲਏ ਬਈ, ਉਹਦੀ ਆਪਾਂ ਇਹਦੇ ਆਂਡੇ ਚੱਕ ਕੇ ਬਸ ਉਹ ਗੋਲੇ ਥੱਲੇ ਰੱਖ ਲਾਂਗੇ, ਇਹਦੀ ਜੋੜੀ ਲਵਾ ਦਾਂਗੇ ਆਪਾਂ ਸ਼ਾਹ ਅੱਖੇ ਦੀ ਇਹਦੇ ਨਾਲ, ਚਿੱਟੀਆਂ ਵਾਲੀ ਨਾਲ, ਠੀਕ ਆ। ਆਪਣੇ ਉਹ ਬੈਠੀ ਆ, ਠੀਕ ਆ ਬਈ। ਅੱਜ ਦੇ ਵਲੋਗ 'ਚ ਬਸ ਆਹੀ ਸੀਗਾ। ਤੇ ਹੁਣ ਕੀ ਕਰੀਏ ਮੱਝੇ ਤਾਂ ਯਾਰ। ਚਲੋ ਬਾਬਾ, ਆਪਾਂ ਇਹਨਾਂ ਦੀ ਜੋੜੀ ਲਵਾਉਣ ਖਾਤਰ ਆਪਾਂ ਇਹ ਕਰਦੇ ਹਾਂ, ਸ਼ਾਹ ਅੱਖੇ ਨੂੰ ਚੱਕਦੇ ਹਾਂ ਇੱਥੋਂ ਤੇ ਨਾਲੇ ਆਪਾਂ ਚੱਕਦੇ ਹਾਂ ਚਿੱਟੀਆਂ ਵਾਲੀ ਨੂੰ, ਇਹਨਾਂ ਨੂੰ ਛੱਡਦੇ ਹਾਂ ਆਪਾਂ ਆਹ ਜਾਲੀ 'ਚ, ਠੀਕ ਹੈ। ਛਤਰੀ ਕਰਦੀ ਇੱਥੇ ਲੈ ਚਿੱਟੀਆਂ ਵਾਲੀ ਏ, ਲਾ ਲਾ ਇਹਦੇ ਨਾਲ ਜੋੜੀ ਤੂੰ। ਊਂ ਵੈਸੇ ਤਾਂ ਸ਼ਾਹ ਅੱਖਾਂ ਨਾਲ ਛੇਤੀ ਲਾਉਂਦੀ ਹੈ ਜੋੜੀ ਇਹ।
ਲਓ ਬਾਪਿਓ, ਠੀਕ ਆ, ਲੱਗ ਗਿਆ ਆਪਦਾ ਗੁੱਟਰ ਗੁੱਟਰ ਕਰਨ, ਦੇਖ ਲਓ। ਬਸ ਹੁਣ ਲੱਗ ਜੂ ਉਹਨਾਂ ਜੋੜੀ ਤਾਂ। ਤੇ ਚਲੋ ਬਾਬੇ, ਮਿਲਦੇ ਹਾਂ ਹਨਾ ਕਿਸੇ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ 'ਚ ਬਸ ਆਹੀ ਸੀਗਾ, ਤੇ ਬਾਅਦ 'ਚੋਂ ਬਸ ਅੱਧੇ ਘੰਟੇ ਤੱਕ ਇਹਨਾਂ ਨੂੰ ਛੱਡ ਦਾਂਗੇ ਖੁੱਲੇ ਦੇ ਵਿੱਚ ਹੀ। ਤੇ ਚਲੋ ਮਿਲਦੇ ਹਾਂ। ਤਾਂ ਕੈਮਰਾ ਬੜਾ ਖਰਾਬ ਆ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਤੇ ਬਾਏ ਬਾਏ। ਕੱਲ੍ਹ ਦੇ ਬਲੌਗ ਨੂੰ ਕਰਦੇ ਆਪਾਂ ਬਾਏ ਬਾਏ।